ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਥੇ ਸਾਰੇ ਸਵੇਰ ਦੇ ਕੰਮ ਧੰਦੇ ਜਿਹੜੇ ਆਪਾਂ ਖਤਮ ਕਰ ਲਏ ਹਨਾ, ਤੇ ਹੁਣ ਰੱਖੀ ਹੋਈ ਸੀ ਚਾਹ। ਤੇ ਚਾਹ ਨਾਲੇ ਤਾਂ ਵੀਰੇ ਆਏ ਸੀਗੇ, ਮਤਲਬ ਫਾਰਮ ਦੇ ਰਿਲੇਟਡ ਗੱਲਬਾਤ ਕਰਨ, ਤੇ ਉਹਨਾਂ ਵਾਸਤੇ ਸੀ। ਤੇ ਇੱਕ ਆਪਣੇ ਹਨਾ ਟਰਾਂਸਫਾਰਮ ਟਿਕਦਾ ਸਕੂਲ ਦੇ ਗੇਟ 'ਚ, ਤੇ ਉੱਥੇ ਹਨਾ ਬਿਜਲੀ ਵਾਲੇ ਵੀਰੇ ਲੱਗੇ ਹੋਏ ਸੀਗੇ, ਤੇ ਉਹਨਾਂ ਨੂੰ ਚਾਹ ਦੇਣੀ ਸੀਗੀ। ਤੇ ਉਹ ਵੀ ਅੱਜ ਕੰਮ ਕਰਦੇ ਸੀ, ਅੱਜ ਸੰਡੇ ਦਾ ਦਿਨ ਆ, ਤੇ ਉਹ ਵੀ ਟਰਾਂਸਫਾਰਮ ਦਾ ਕਰ ਰਹੇ ਸੀਗੇ ਕੰਮ। ਤੇ ਆਹ ਚਾਹ ਫਿਰ ਮੈਂ ਜੱਗ 'ਚ ਉਹਨਾਂ ਵਾਸਤੇ ਪਾਤੀ ਸੀ, ਫੜਾ ਦਾਂਗੇ। ਤੇ ਕੱਪਾਂ 'ਚ ਮੈਂ ਜਿਹੜੇ ਵੀਰੇ ਆਪਣੇ ਆਏ ਹੋਏ ਸੀਗੇ ਘਰ ਹਨਾ, ਤੇ ਉਹਨਾਂ ਵਾਸਤੇ ਚਾਹ ਪਾਤੀ। ਤੇ ਇੱਥੇ ਹਨਾ ਬੱਦਲ ਬਹੁਤ ਆ ਗਿਆ ਸੀਗਾ, ਕਾਲਾ ਕਾਲਾ ਜਿਹੜਾ ਬੱਦਲ ਆ ਗਿਆ ਸੀਗਾ। ਤੇ ਚਾਹ ਪਾਣੀ ਵੀਰਾਂ ਨੇ ਪੀ ਲਿਆ ਤੇ ਉੱਥੇ ਟਰਾਂਸਫਾਰਮ ਵਾਲੇ ਵੀਰਾਂ ਨੂੰ ਵੀ ਫੜਾਇਆ ਆਏ ਸੀ। ਤੇ ਇੰਨੇ ਮੀਂਹ ਪੈਣ ਲੱਗ ਗਿਆ, ਇੰਨਾ ਜ਼ਿਆਦਾ ਮੀਂਹ ਪਿਆ ਅੱਜ ਸਾਡੇ ਤਾਂ, ਬਹੁਤ ਜ਼ਿਆਦਾ ਮੀਂਹ ਪਿਆ। ਤੇ ਰਵਨੀਤ ਹੁਣੀ ਨਹਾਉਣ ਲੱਗ ਗਏ ਮੀਂਹ 'ਚ, ਤੇ ਇਹਨਾਂ ਨੇ ਖੂਬ ਮਸਤੀ ਕਰੀ ਤੇ ਨਹਾਤੇ ਹਨਾ। ਤੇ ਮੀਂਹ ਵੀ ਇੰਨਾ ਜ਼ਿਆਦਾ ਸੀ, ਕੈਮਰੇ 'ਚ ਤਾਂ ਤੁਹਾਨੂੰ ਘੱਟ ਦਿਸਦਾ ਹੋਣਾ, ਤੇ ਪਰ ਇੰਨਾ ਜ਼ਿਆਦਾ ਬਾਰਿਸ਼ ਸੀ ਅੱਜ, ਬਹੁਤ ਜ਼ਿਆਦਾ ਹਨਾ। ਸਾਰੇ ਸਾਵਣ 'ਚ ਇੰਨਾ ਮੀਂਹ ਨਹੀਂ ਪਿਆ ਜਿੰਨਾ ਅੱਜ ਪਿਆ। ਤੇ ਆਹ ਜਿਹੜੀਆਂ ਕਲਿੱਪਾਂ ਨੇ ਕੁਛ ਜਦੋਂ ਮੀਂਹ ਮਤਲਬ ਰੁਕਿਆ ਸੀ ਐਂਡ ਤੇ, ਯਾਨੀ ਪੌਣਾ ਘੰਟੇ ਵਾਂਗੂ ਮੀਂਹ ਬਹੁਤ ਜ਼ੋਰ ਦੀ ਲਗਾਤਾਰ ਮੀਂਹ ਪਈ ਗਿਆ। ਤੇ ਬੱਚਿਆਂ ਨੇ ਖੂਬ ਇੰਜੋਏ ਕਰਿਆ ਹਨਾ, ਨਹਾਤੇ ਮੀਂਹ ਦੇ ਵਿੱਚ, ਭੱਜ ਭੱਜ ਕੇ ਖੇਡੇ।
ਅੰਦਰ ਪਾਣੀ ਜਾਂਦਾ।
ਮੈਨੂੰ ਇਹ ਲੱਗਦਾ ਵੀ 12:30, 1 ਕੁ ਦਾ ਟਾਈਮ ਸੀ ਵੈਸੇ, ਮੈਨੂੰ ਪੂਰਾ ਕਨਫਰਮ ਤਾਂ ਹੈ ਨਹੀਂ। ਤੇ ਇੰਨੇ ਕੁ ਟਾਈਮ ਤੇ ਮੀਂਹ ਪੈਣਾ ਸਟਾਰਟ ਹੋਇਆ ਸੀਗਾ। ਤੇ ਰਹੇ ਰੱਬ ਦਾ ਨਾਂ, ਇੰਨਾ ਮੀਂਹ ਡਿੱਗਿਆ, ਇੰਨਾ ਮੀਂਹ ਡਿੱਗਿਆ ਤੇ ਪੂਰਾ ਜ਼ਿਆਦਾ। ਤੇ ਇੱਥੇ ਜਸਨੀਤ ਤੇ ਰਮਨੀਤ ਖੇਡੀ ਜਾਂਦੇ ਸੀਗੇ, ਖੂਬ ਭੱਜੇ ਦੌੜੇ। ਫਿਰ ਤੁਹਾਨੂੰ ਪਤਾ ਹੈ ਨਾ, ਜਿਸ ਦਿਨ ਹੁਣ ਬਾਰਿਸ਼ ਹੋਵੇ, ਹੋਰ ਤਾਂ ਸਾਰੇ ਕੰਮ ਰੁਕ ਜਾਂਦੇ ਨੇ, ਕੋਈ ਕੰਮ ਹੋਰ ਨਹੀਂ ਹੁੰਦਾ ਹੈਗਾ। ਤੇ ਲਾਈਟ ਵੀ ਅੱਜ ਕੱਟੀ ਹੋਈ ਸੀਗੀ, ਉਹ ਟਰਾਂਸਫਾਰਮ ਟਿਕਦਾ ਕਰਕੇ, ਤੇ ਬਿਜਲੀ ਵੀ ਨਹੀਂ ਸੀ ਸਾਡੀ ਹੈਗੀ। ਤੇ ਕੁਛ ਤਾਂ ਮੀਂਹ 'ਚ ਉੱਦਾਂ ਹੀ ਨਹੀਂ ਹੁੰਦੀ, ਤੇ ਬਾਅਦ 'ਚ ਵੀ ਨਹੀਂ ਬਿਜਲੀ ਐ ਹੈਗੀ ਹੈ ਨਾ ਵੀ, ਕਿਉਂਕਿ ਮੀਂਹ ਕਾਫੀ ਪਈ ਗਿਆ, ਪਤਾ ਨਹੀਂ ਕੋਈ ਉੱਧਰੋਂ ਦਿੱਕਤ ਸੀਗੀ, ਕੀ ਚੱਕਰ ਸੀਗਾ, ਤਾਂ ਕਰਕੇ ਲਾਈਟ ਵੀ ਨਹੀਂ ਹੈਗੀ ਸੀ। ਅਸੀਂ ਇੱਥੇ ਬਾਹਰੇ ਬੈਠੇ ਸੀ ਤੇ ਬੱਚੇ ਪੂਰੇ ਖੁਸ਼ ਸੀ। ਜਸਨੀਤ ਤਾਂ ਇੰਨੀ ਜ਼ਿਆਦਾ ਖੁਸ਼ ਸੀਗੀ ਵੀ ਪਤਾ ਨਹੀਂ ਇਹਨੂੰ ਕੀ ਮਿਲ ਗਿਆ ਹੁੰਦਾ ਹਨਾ। ਕਹਿੰਦੀ ਸੀ ਵਾਟਰ ਪਾਰਕ 'ਚ ਜਾਵਾਂਗੇ ਆਪਾਂ, ਵਾਟਰ ਪਾਰਕ 'ਚ ਜਾਵਾਂਗੇ ਹਨਾ।
ਲਓ ਜੀ, ਸਾਡੇ ਤਾਂ
ਇਹ ਰੱਜਦੀ ਨਹੀਂ ਸੀ ਨਹਾ ਨਹਾ ਕੇ।
ਤੇ ਮੀਂਹ 'ਚ ਪਹਿਲਾਂ ਬੱਚੇ ਨਹਾ ਲਏ, ਹੁਣ ਬਸ ਰਮਨੀਤ ਹੁਣ ਨਾ ਭਿੱਜੋ, ਫਿਰ ਪਿੱਛੇ ਜਸਨੀਤ ਆਊਗੀ।
ਇੱਥੇ ਹੀ ਲੈ, ਉਹ ਇੱਧਰ ਹੀ ਧਰਿਆ ਆਓ। ਚੱਲ ਫਿਰ ਮੈਂ ਆ ਕੇ ਉਹ ਕਰ ਦਿੰਨੀ ਆ।
ਨਾ, ਇੱਧਰ ਧਰ ਲੈਣਾ ਜੀ, ਬਾਹਰ ਹੀ ਧਰ ਲੈਣਾ ਜੀ।
ਨਹੀਂ, ਰਸੋਈ 'ਚ ਧਰਿਆ ਆਓ ਜੀ।
ਰਸੋਈ ਵਾਲਾ ਸਮਾਨ।
ਹੁਣ ਉਰੇ ਹੀ ਰੱਖਿਆ ਆਓ। ਹੈਂ, ਉਰੇ ਹੀ ਰੱਖਿਆ ਆਓ ਜੇ ਗਿੱਲੇ ਨੇ। ਲਓ ਜੀ, ਮੀਂਹ ਫੇਰ ਪਈ ਜਾਂਦਾ, ਅੱਜ ਤਾਂ ਸਵੇਰ ਦਾ ਮੀਂਹ ਪਈ ਜਾਂਦਾ। ਤੇ ਸਾਡੇ ਬਣ ਗਈ ਹੁਣ, ਬੱਚੇ ਕਹਿੰਦੇ, ਸਾਰਿਆਂ ਨੇ ਕਿਹਾ ਸਲਾਹ ਕਰ ਲਈ ਵੀ ਔਰ ਮੀਂਹ, ਜਸਨੀਤ ਉਰੀ ਆਉਣਗੇ ਪਾਪਾ, ਇੱਥੇ ਹੀ ਰਹਿ ਬੈੱਡ ਤੇ, ਵੀ ਕੁਝ ਬਣਾ ਲੈਣੇ। ਇੱਥੇ ਹੀ ਆਉਂਦੇ ਨੇ ਪਾਪਾ, ਵੀ ਖਾਣ ਪੀਣ ਨੂੰ ਕੋਈ ਚੀਜ਼ ਬਣਾਉਣੀ ਆ ਤੇ ਪਕੌੜੇ। ਤੇ ਮੈਂ ਕਿਹਾ ਨਹੀਂ, ਬ੍ਰੈਡ ਪਕੌੜੇ ਹਨਾ ਮੇਰੇ ਫੇਵਰੇਟ ਨੇ ਬ੍ਰੈਡ ਪਕੌੜੇ, ਤੇ ਵੀ ਬ੍ਰੈਡ ਪਕੌੜੇ ਬਣਾ ਲੈਂਦੇ ਆ। ਹੁਣ ਮੈਂ ਜਾ ਕੇ ਜਾਨੀ ਆ ਰਸੋਈ 'ਚ। ਠੰਡਾ ਠੰਡਾ ਮੌਸਮ ਹੋਇਆ ਪਿਆ, ਅੱਜ ਇੰਨਾ ਜ਼ਿਆਦਾ ਮੀਂਹ ਪਿਆ, ਦੇਖੋ ਹੁਣ ਵੀ ਮੀਂਹ ਪਈ ਜਾਂਦਾ। ਉਹ ਦੇਖ ਲਓ ਜਸਨੀਤ ਦੇ ਕੰਮ, ਇਹਦਾ ਦਾ। ਹੁਣ ਅੱਜ ਅਸੀਂ ਆਹ ਰੂਮ 'ਚ ਬੈਠੇ ਆ, ਸਾਰੀਆਂ ਵਿੰਡੋਆਂ ਖੋਲੀਆਂ ਨੇ ਵੀ ਚਲੋ ਉਧਰ ਏਸੀ ਕਰਕੇ ਬੰਦ ਨੇ। ਉਹਦਾ ਚੱਕ ਲਿਆਂਦੇ ਪੈਨ, ਆਹ ਪੈਨ ਵਾਲਾ।
ਆ ਗਈ ਦੀਦੀ, ਦੀਦੀ ਆ ਗਈ। ਹੁਣ ਨਾ ਚੱਕ ਉਹਦਾ ਸਮਾਨ। ਜਸਨੀਤ ਐ ਦਾਅ ਲਾਉਂਦੀ ਹੁੰਦੀ ਆ।
ਆ ਚੱਕ ਲੈ ਰਵਨੀਤ ਤੇਰਾ ਪੈਨ।
ਰੱਖ ਲਈ ਉਹ ਬੈਲ।
ਕਹਿੰਦੀ ਮੈਂ ਰੱਖਦੀ ਆ, ਮੈਂ ਰੱਖਦੀ ਆ ਕਹਿੰਦੀ। ਹਾਂ, ਰੱਖ ਦੇ।
वाओ, तुम कितनी सियानी हो।
ਆ ਜਾਓ।
ਪਾਰੀ ਕਰੋ।
ਦੀਦੀ, ਵਾਟਰ ਬੋਤਲ ਬਣਾ।
ਕੀ ਬਣਾਵਾਂਗੇ ਅੱਜ ਆਪਾਂ ਖਾਣ ਨੂੰ? ਖਾਣ ਨੂੰ ਕੀ ਬਣਾਵਾਂਗੇ? ਨੀਤ ਆ ਸੀ ਮੇਰਾ ਪੁੱਤ ਤਾਂ।
ਦੁਬਾਰੇ, ਦੁਬਾਰੇ, ਦੁਬਾਰੇ।
ਹਾਂ, ਆ ਸੀ ਮੇਰਾ ਪੁੱਤ ਆ ਸੀ। ਜਸਨੀਤ ਨੂੰ ਉਹਦੀ ਐ ਹੋ ਜਾਂਦਾ ਵੀ ਮੰਮਾ ਉਹਨੂੰ ਪੁੱਤ ਬਣਾ ਲੂ। ਮੇਰੀ ਚੁੰਨੀ ਕਿੱਥੇ ਹੋਈ? ਲਓ ਜੀ, ਬ੍ਰੈਡ ਪਕੌੜੇ ਦਾ ਸਮਾਨ ਆ ਗਿਆ, ਬ੍ਰੈਡ, ਬੇਸਨ। ਲਓ ਜੀ, ਤਾਂ ਆਲੂ ਧਰਤੇ ਹਨਾ, ਆਲੂ ਉਬਲ ਜਾਣਗੇ ਬਸ, ਫਿਰ ਮਸਾਲਾ ਤਿਆਰ ਕਰਕੇ ਫਿਰ ਆਪਾਂ ਬਣਾ ਲਾਂਗੇ ਬ੍ਰੈਡ ਪਕੌੜੇ। ਬਾਹਰ ਮੀਂਹ ਵੀ ਪੂਰੇ ਜੋਰਾਂ ਸ਼ੋਰਾਂ ਤੇ ਪੈ ਰਿਹਾ, ਇੰਨਾ ਜ਼ਿਆਦਾ ਮੀਂਹ ਪੈਂਦਾ ਨਾ ਅੱਜ ਸਾਰੇ ਜਿੱਦਣ ਦੇ ਮਤਲਬ ਸਾਉਣ ਚੜਿਆ ਹਨਾ, ਮੀਂਹ ਤਾਂ ਪਏ ਨੇ ਪਰ ਇੰਨਾ ਜ਼ਿਆਦਾ ਕਦੇ ਨਹੀਂ ਪਿਆ, ਮੈਨੂੰ ਤਾਂ ਇਹ ਜੱਜਮੈਂਟ ਹੁੰਦੀ ਆ। ਦੇਖੋ ਬਾਹਰੇ ਤੁਹਾਨੂੰ ਦਿਖਾਵਾਂ, ਇੱਕ ਫੋਨ ਭਿੱਜਣ ਦਾ ਡਰ ਆ। ਜਿਸੇ ਰਵਨੀਤ ਆਊ ਔਰ ਰਵਨੀਤ ਦੇ ਪਾਪਾ ਖੜੇ ਨੇ ਸਾਹਮਣੇ, ਇੱਥੋਂ ਭੱਜ ਕੇ ਉਹ ਰੂਮ 'ਚ ਜਾਣਾ ਪੈਂਦਾ। ਮੀਂਹ 'ਚ ਆਹ ਦਿੱਕਤ ਆਉਂਦੀ ਆ, ਬਸ ਇੰਨਾ ਕੁ ਫਾਸਲਾ ਤੈਅ ਕਰਨਾ ਪੈਂਦਾ। ਹੁਣ ਮੈਂ ਰਸੋਈ 'ਚ ਆ, ਮੈਂ ਹਜੇ ਰਸੋਈ 'ਚ ਹੀ ਰਹੂੰ। ਰਵਨੀਤ, ਮੇਰੀ ਚੁੰਨੀ ਚੱਕ ਲਈ, ਉਹ ਮੰਜੇ ਤੋਂ ਖਾਵੇਂਗਾ।
ਇਹਦਾ ਹੱਥ ਦੇਖ ਲੈ ਇਹਦੇ ਕਹੇ ਜਿਹੇ ਨੇ।
ਇਹਨੂੰ ਬਾਹਰੇ ਨਾ ਆਉਣ ਦਿਓ।
ਹੈਂ?
ਇਹਨੂੰ ਬਾਹਰੇ ਨਾ ਇੱਧਰ ਆਉਣ ਦਿਓ।
ਬਾਹਰ ਇੱਥੇ ਬੱਤੀ ਦਾ ਬਹੁਤ ਸਮਾਨ ਕਰ ਲਿਆ ਕੇ ਉਹਨੂੰ ਫੜਾਇਆ।
ਕੀ ਹੋ ਗਿਆ? ਕੀ ਫੜਾਤਾ? ਕੋਈ ਨਾ, ਵੜਿਆ ਕੇ ਖਵਾ ਦੋ। ਉਧਰ ਜਸਨੀਤ ਨੇ ਚੀਜੀ ਲੋਲੀਪੌਪ ਮੰਗਾਈ ਆ ਖਾਣ ਵਾਸਤੇ। ਇਹ ਮੀਂਹ 'ਚ ਇੱਕ ਉਹ ਬਿਲਕੁਲ ਹੀ ਨਹੀਂ ਡਿੱਗਦੀ ਹੈਗੀ ਜਸਨੀਤ। ਉਹਨੂੰ ਆਇਆ ਵੀ ਮੈਂ ਬਾਹਰ ਨਿਕਲਾਂ, ਅੱਜ ਦਿਨੇ ਸਵੇਰੇ ਨਹਾ ਲਈ ਆ ਨਾ ਮੀਂਹ ਆਏ ਤੋਂ, ਤੇ ਹੁਣ ਉਹਨੂੰ ਐ ਹੋਇਆ ਪਿਆ ਵੀ ਮੈਂ ਉਹ ਕਰਾਂ ਵੀ ਨਹਾਵਾਂ।
ਆਲੂ ਖਾਣੇ ਨੇ, ਆਲੂ ਗਰਮ ਨੇ ਹਜੇ।
ਦੇ ਦੇ ਮਾੜਾ ਜਿਹਾ।
ਹੈ ਜੋ ਠੰਡਾ ਹੋਇਆ ਦੇ ਦੂੰਗਾ ਜੀ, ਠੰਡਾ ਹੋ ਜਾਂਦਾ।
ਮੀਂਹ ਦੇ ਤਾਂ ਛੰਡ ਕਰਤੇ ਅੱਜ।
ਬਾਹਲਾ ਮੀਂਹ ਪਿਆ ਅੱਜ ਤਾਂ ਆਪਣੇ। ਦਿੰਦੀ ਆ, ਠੰਡਾ ਹੋ ਜਾਂਦੇ ਬਸ। ਹੁਣ ਫਿਰ ਆਪਾਂ ਪਕੌੜੇ ਬਣਾਵਾਂਗੇ। ਇਹਨਾਂ ਕੱਲ ਪਰਸੋਂ ਦਾ ਲੱਗਿਆ ਹੋਇਆ, ਦੇਖ ਲਓ ਉਦੋਂ ਕਿੰਨਾ ਕਰਦੇ ਸੀ ਪਕੌੜੇ ਪਕੌੜੇ। ਬਸ ਆ ਠੰਡਾ ਹੋ ਜਾਂਦੇ ਪੁੱਤ, ਫਿਰ ਖਾ ਲਈ।
ਜੀਭ ਅੰਦਰ ਕਰ, ਅੰਦਰ ਕਰ ਇਹਨੂੰ।
ਜੀਭ ਤਾਂ ਕਿ ਪਹਿਲਾਂ ਹੀ ਲਮਕ ਗਈ ਪਕੌੜਿਆਂ ਤੋਂ। ਖਾਣੇ ਨਹੀਂ ਹਨਾ? ਕੀ ਖਾਵਾਂਗੇ ਆਪਾਂ? ਕੀ ਖਾਵਾਂਗੇ? ਇਹਨੂੰ ਵਧੀਆ ਲੱਗਦੇ ਨੇ ਸੌਸ ਨਾਲ ਬ੍ਰੈਡ ਪਕੌੜੇ। ਤੇ ਆਲੂ ਬਸ ਛਿੱਲ ਕੇ ਪਿਆਜ਼ ਪਾਈਏ ਰਮਨੀਤ?
ਮੰਮਾ ਆਲੂ ਖਾ ਲੈ।
ਪਾ ਲਿਓ।
ਹਨਾ, ਪਿਆਜ਼ ਵਧੀਆ ਲੱਗਣਗੇ ਪਿਆਜ਼ ਤੇ ਥੋੜੀ ਜਿਹੀ ਹਰੀ ਹਰੀ ਮਿਰਚ ਮੈਂ ਤੁਹਾਡੇ ਕਰਕੇ ਨਹੀਂ ਪਾਉਂਦੀ ਹੈਗੀ।
ਮੰਮਾ ਆਲੂ ਖਾ ਲੈ। ਮੰਮਾ ਚਲੀ ਗਈ।
ਕੌਣ ਚਲਿਆ ਗਿਆ? ਬੂਆ ਫੋਨ ਚੱਕਣ ਗਈ ਆ। ਫੋਨ ਚੱਕਣ ਗਈ ਆ।
ਬਿੱਲੀ ਦੀ ਥੋੜੀ ਆਈ ਇਹ ਆਲੂ।
ਖਾ ਲਾ। ਇਹ ਵੱਡਾ ਕਹਿੰਦੀ ਹੈ ਵੀ ਵੱਡਾ ਹੱਥ 'ਚ ਫੜਾਓ, ਫੇਰ ਫੜਾ ਦੂੰ ਤਾਂ ਗਰਮ ਹੈ।
ਮੰਮਾ।
ਐ ਜਿੱਦਾਂ ਹੁੰਦੀਆਂ ਨੇ ਜਸਨੀਤ ਦੀ। ਇਹ ਕਹਿੰਦੀ ਹੁਣ ਮੈਨੂੰ ਸਾਰਾ ਹੱਥ 'ਚ ਦਿਓ। ਇਹ ਹਜੇ ਗਰਮ ਹੈ, ਵਿੱਚੋਂ ਠੰਡਾ ਹੋ ਜਾਂਦੇ।
ਮੰਮਾ ਇਹ ਦੇ ਬੱਚੇ।
ਹਾਂ, ਵੱਡਾ ਲੈ ਲਈ ਪੁੱਤ, ਠੰਡਾ ਹੋ ਜਾਂਦੇ, ਗਰਮ ਹੈ, ਮੂੰਹ ਮੱਚ ਜੂ।
ਮੰਮਾ ਖਾ, ਮੰਮਾ ਖਾ ਲਈ।
ਚਲੋ ਜੀ, ਹੁਣ ਆਲੂ ਨੂੰ ਛਿੱਲਨੇ ਹੁਣ ਚੱਲੀ ਲਿਆਏ।
ਲੈ ਖੋਲ ਗੇਟ ਪੁੱਤ ਓਏ। ਵਾਹਿਗੁਰੂ।
ਲਓ ਜੀ, ਸਾਡੀ ਨਾ ਜੋ ਉਧਰਲੇ ਬੈੱਡਰੂਮ ਵਾਲੀ ਟਿਊਬ ਖਰਾਬ ਹੋ ਗਈ ਇੱਕ।
ਸਤਨਾਮ।
ਚੱਪਲਾਂ ਤਾਂ ਪਾ ਲਓ ਰਮਨੀਤ ਵਾਲੀਆਂ, ਸੁੱਕੀਆਂ ਪਾ ਲਓ।
ਹਾਂ, ਕੋਈ ਗੱਲ ਨਹੀਂ ਹੋਈ।
ਲੌਬੀ ਵਾਲੀ ਲਾਈਟ ਲਾ ਲਓ।
ਆ ਲਾਈਟ ਲਾ ਦੇ ਬੂਆ ਦਾ ਮੈਂ ਲੋਕ ਰਾਣੀ ਵਾਲੀ ਡਿਊਟੀ ਨਾਲ।
ਮੰਮਾ ਆਲੂ ਖਾ ਲਈ।
ਇੰਡੀਕੇਟਰ ਦੇ ਨਾਲ ਵਾਲੀ ਹੈ।
ਮੰਮਾ ਆਲੂ
ਆਲੂ ਖਾ ਲਈ,
ਮੰਮਾ ਖਾ ਲਈ।
ਖਾ ਲਈ, ਖਾ ਲਈ। ਤੇਰੇ ਪਾਪਾ ਨੂੰ ਰਮਨੀਤ ਚੱਪਲਾਂ ਦੇ ਦੀ ਆਪਦੇ ਵਾਲੀਆਂ।
ਹਾਂ।
ਆਲੂ ਖਾ ਲਈ।
ਖਾ ਲਈ ਪੁੱਤ, ਠੰਡੇ ਹੋ ਜਾਂਦੇ।
ਉਹਦੀ ਪਾਣੀ ਕਿੱਥੇ
ਖਾ ਲਈ।
ਲਓ ਜੀ, ਆਲੂ ਪਿਆਜ਼ ਕੱਟ ਲਈ। ਮਿਰਚ ਤਾਂ ਮੈਂ ਨਹੀਂ ਪਾਉਂਦੀ ਹੈਗੀ ਹਰੀ ਮਿਰਚ ਹਨਾ। ਇਹ 'ਚ ਥੋੜਾ ਜਿਹਾ ਜੀਰਾ ਪਾ ਦਿੰਦੀ ਹਾਂ, ਫਿਰ ਆਲੂ ਫਰਾਈ ਕਰ ਲਾਂਗੀ। ਇਹ 'ਚ ਆਲੂ ਫਰਾਈ ਕਰ ਲਾਂਗੇ ਤੇ ਜਿਹੜਾ ਬ੍ਰੈਡ ਦੇ ਵਿੱਚ ਬੈਟਰ ਭਰਨਾ। ਲਓ ਜੀ, ਹੋਣ ਲੱਗ ਗਈ ਬ੍ਰੈਡ ਪਕੌੜੇ ਦੀ ਤਿਆਰੀ। ਆ ਪਿਆ ਜਸਨੀਤ।
ਵਧੀਆ। ਜਸਮੀਤ ਨੂੰ ਸ਼ੌਂਕ ਆ ਵੱਧ ਬਣਾਉਣ ਦਾ। ਹੈ ਜਸਮੀਤ?
ਹਾਂ ਹਾਂ
ਹਾਂਜੀ।
ਚਲੋ ਵਧੀਆ ਨਾ, ਸਿੱਖ ਲੂਗੀ ਸੋਹਣਾ। ਚਲੋ ਹੁਣ ਕਿਹੜਾ ਗਰਮੀ ਆਈ, ਵਧੀਆ ਲੱਗਦਾ।
ਹਾਂ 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 ਨਾ ਹੁਣ ਮੀਂਹ ਅੱਜ ਹਟਦਾ ਹੀ ਨਹੀਂ ਹੈਗਾ, ਹੁਣ ਫੇਰ ਆ ਗਿਆ।
ਤਿੰਨ ਦਿਨਾਂ ਦੀ ਝੜੀ ਕਹਿੰਦੇ ਨੇ ਲੱਗੀ।
ਅੱਛਾ।
ਉਹਦਾ ਦੱਸ ਔਖਾ ਤਾਂ ਹੈਗਾ ਹੀ ਆ ਨਾ।
ਹੋਰ
ਹੂੰ। ਆ ਕੱਟਦੀ ਆ ਰਣਜੀਤ ਨਾਲ ਹੁੰਦੇ।
ਅੱਜ ਪੂਰੀ ਫੈਮਿਲੀ ਕੀ ਬ੍ਰੈਡ ਪਕੌੜੇ ਤੇ ਹੈ ਭਾਜੀ ਕੱਟੀ ਜਾਂਦੀ ਆ।
ਹੈ
ਹਾਂ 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 ਹਾਂ, ਬੇਸਨ ਐਂ ਬੇਸਨ ਲਾ ਕੇ।
ਨਾਲ ਹੁੰਦੇ ਕੱਟ ਕੇ ਬਸ ਐਂ ਪਾ ਦੋਗੇ ਇਹਨਾਂ ਨੂੰ, ਬਹੁਤ ਸੋਹਣੇ ਬਣਨਗੇ ਫਿਰ। ਕੱਲੇ ਨਹੀਂ ਵਧੀਆ ਬਣਦੇ, ਆਲੂਆਂ ਨਾਲ ਹੀ ਵਧੀਆ ਬਣਦੇ ਆ।
ਕੱਲੇ ਫਿਰ ਬਾਹਲਾ ਹੈਵੀ ਹੋ ਜਾਂਦਾ, ਜੇ ਕੱਲਾ ਚੌਰਸ ਪਾਉਣੇ ਫਿਰ ਹੈਵੀ ਬਾਹਲਾ ਤੇ ਫਿਰ ਤਾਂ ਉਹ ਹੋ ਜਾਂਦੇ ਨੇ, ਹੈਵੀ ਹੋ ਜਾਂਦੇ ਨੇ।
ਹੂੰ। ਹੂੰ।
ਥੋੜੇ ਜਿਹੇ ਰੱਖ ਕੇ ਮੈਂ ਤਾਂ ਦੇ ਲੈਣਾ ਦੋ।
ਕੋਈ ਨਾ,
ਆਲੂਆਂ ਵਾਲੇ ਨਹੀਂ ਖਾਂਦੀ, ਇਹ ਤਾਂ ਫਿਰ ਐਂ ਖਾਊ ਇਹਨੂੰ ਤਾਂ।
ਇਹਦਾ ਸਮਾਨ ਕਹਿੰਦੀ ਮੈਂ ਬਿਨਾਂ ਆਲੂਆਂ ਤੋਂ ਖਾਣਾ।
ਹੂੰ, ਕੋਈ ਨਾ ਐ ਸਵਾਦ ਲੱਗਦੇ ਨੇ। ਹੂੰ।
ਆਹ ਦੇਖ ਲੈ, ਇਹ ਵੀ ਖਾਂਦਾ ਹੁੰਦਾ ਹੈ ਓਏ।
ਇਹ ਤਾਂ ਹੁਣ ਪਰਸੋਂ ਦੇਖ ਲਓ ਕਿੰਨਾ ਕਹਿੰਦੀ ਸੀ ਮੈਂ ਪਕੌੜਾ ਖਾਣਾ, ਪਕੌੜਾ ਖਾਣਾ, ਫਿਰ ਮੈਨੂੰ ਉਹ ਸਬਜ਼ੀ ਵਾਲੇ ਪਕੌੜੇ ਦੇ ਕੇ ਟਾਲਿਆ।
ਹਾਂ, ਉਹ ਖਾ ਲਈ ਫਿਰ ਸਾਰੇ।
ਹੁਣ ਅੱਜ ਹੁਣ ਮੰਮਾ ਬ੍ਰੈਡ ਖਾਵਾਂਗੇ, ਮੰਮਾ ਬ੍ਰੈਡ ਕੀ ਖਾਵਾਂਗੇ ਆਪਾਂ, ਕੀ ਖਾਵਾਂਗੇ?
ਕਹਿੰਦੀ
ਆ ਖੋਲ ਕੇ ਚੀਜ਼ ਤੋਂ
ਇਹ ਛੋਟਾ ਰਹੂ ਮੰਮਾ ਉਹ।
ਕੋਈ ਨਾ, ਕੁਛ ਨਹੀਂ ਹੁੰਦਾ।
ਇਹ ਪੈਕਟ ਛੋਟੇ ਬ੍ਰੈਡਾਂ ਦਾ ਹੈ।
ਛੋਟਾ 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 ਲਿਆ। ਹਾਂ, ਹਟ ਜਾ ਜਸਨੀਤ, ਉਧਰ ਰੱਖ ਫੋਨ। ਤੇ ਭਰ ਲਈਏ ਹੁਣ ਬ੍ਰੈਡ, ਬਸ ਫਿਰ ਕਰਦੇ ਆਂ ਫਰਾਈ। ਲਓ ਜੀ, ਭਰ ਲਏ ਸਾਰੇ ਬ੍ਰੈਡ ਪਕੌੜੇ। ਹੁਣ ਮੀਂਹ ਵਿੱਚ ਵੀ ਠੰਡੇ ਨਾ ਕਰੋ।
ਲੈ ਖੋਲਦਾ ਮੈਂ।
ਬਸ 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 ਬਸ। ਲਓ ਜੀ, ਬਸ ਮੈਂ ਤੇਲ ਪਾ ਕੇ ਧਰ ਲਾਂ ਹੁਣ। ਹੁਣ ਫਰਾਈ ਕਰ ਦੂੰ। ਰਵਨੀਤ ਦਾ ਆਰਡਰ ਹੈ ਵੀ ਰਵਨੀਤ ਕਹਿੰਦੀ ਮੈਂ ਆਲੂ ਵਾਲੇ ਨਹੀਂ ਖਾਣੇ ਨੇ, ਬਿਨਾਂ ਆਲੂਆਂ ਤੋਂ ਰੱਖੇ ਨੇ। ਦੇਖ ਲਓ, ਸਾਡਾ ਟੱਬਰ ਪੁੱਠਾ ਚੱਲਦਾ। ਹੁਣ ਆਲੂ ਕਹਿੰਦੀ ਮੈਂ ਤਾਂ ਬਿਨਾਂ ਆਲੂਆਂ ਤੋਂ ਖਾਊਂ, ਕਹਿੰਦੀ ਪਹਿਲਾਂ ਮੇਰੇ ਫਰਾਈ ਕਰਿਓ ਬਿਨਾਂ ਆਲੂਆਂ ਤੋਂ, ਕੱਲਾ ਬੇਸਣ ਲਾ ਕੇ। ਪਹਿਲਾਂ ਹੁਣ ਇਹਦੇ ਵਾਲੇ ਫਰਾਈ ਕਰੂੰ।
ਉਹ 'ਚ ਕਸੂਰੀ ਮੇਥੀ ਵੀ ਪਾ ਦਿਓ।
ਕਸਤੂਰੀ ਮੇਥੀ, ਕਸੂਰੀ ਮੇਥੀ ਹੁੰਦੀ, ਕਸਤੂਰੀ ਮੇਥੀ ਹੁੰਦੀ ਆ।
ਕਸੂਰੀ ਮੇਥੀ। ਜਿਹੜੀ ਵੀ ਉਹ ਮੇਥੀ ਹੁੰਦੀ ਆ ਉਹ ਵਾਲੀ।
ਹਾਂ, ਉਹ ਪਾ ਦੇਣੀ ਆ, ਉਹ ਮੈਂ ਸਾਰੇ ਬੇਸਨ 'ਚ ਹੀ ਪਾਉਂਗੀ। ਚਲੋ। ਲਓ ਜੀ, ਬ੍ਰੈਡ ਪਕੌੜੇ ਬਣੀ ਜਾਂਦੇ ਨੇ ਤੇ ਉਧਰ ਮੀਂਹ ਵੀ ਪਈ ਜਾਂਦਾ। ਮੈਂ ਕਿਹਾ ਚਲੋ ਆਹ ਕੱਢ ਕੇ ਫਿਰ ਉਧਰ ਅੰਦਰ ਭੇਜ ਤੇ ਮੈਂ, ਸਾਰੇ ਜਾਣੇ ਖਾਣ ਲੱਗ ਗਏ ਤੇ ਰਿਵਿਊ ਵੀ ਲੈਂਦੇ ਆ ਵੀ ਕਿਹੋ ਜਿਹੇ ਬਣੇ ਨੇ ਹਨਾ, ਕਿਸ ਤਰ੍ਹਾਂ ਦੇ ਬਣੇ ਨੇ ਹਨਾ। ਬਣਾਉਣ ਦਾ ਵੀ ਫੇਰ ਹੀ ਹੁੰਦਾ ਜੇ ਖਾਣ ਵਾਲੇ ਨੂੰ ਚੀਜ਼ ਵਧੀਆ ਲੱਗੇ। ਤੇ ਪੁੱਛ ਕੇ ਆਉਣੀ ਆ ਵੀ ਕਿਹੋ ਜਿਹੇ ਬਣੇ ਨੇ। ਹਜੇ ਇਹਨਾਂ ਨੂੰ ਸੇਕ ਲੱਗਦਾ, ਨਾਲੇ ਮਾੜੀ ਜਿਹੀ ਹਵਾ ਲੈ ਆਉਂ। ਕਿਹੋ ਜਿਹੇ ਬਣੇ ਨੇ ਬਈ?
ਭੂਆ ਨੂੰ ਪੁੱਛ।
ਹੈ ਭੂਆ ਜੀ, ਕਿਹੋ ਜਿਹੇ ਬਣੇ ਨੇ?
ਬਹੁਤ ਸਵਾਦ ਸਵਾਦ ਨੇ, ਵਧੀਆ ਬਣੇ ਨੇ।
ਵਧੀਆ ਬਣੇ ਨੇ। ਜਸਨੀਤ ਨਹੀਂ ਖਾਂਦਾ?
ਖਾਂਦਾ।
ਸੌਸ ਹੋਰ ਲੈ ਲਓ।
ਲੋ।
ਭਾਜੀ ਸੌਸ ਹੋਰ ਲੈ ਲਓ, ਬ੍ਰੈਡ ਉਧਰ ਹੋਰ ਬਣੇ ਪਏ ਨੇ, ਫੜਾ ਕੇ ਜਾਵਾਂ ਮੈਂ?
ਖਾਂਦਾ ਖਾਂਦਾ ਪਏ ਆ।
ਨਾ, ਮੈਂ ਲੈ ਲਾ।
ਨਹੀਂ ਤਾਂ ਆਇਆ।
ਰਵਨੀਤ, ਤੇਰੇ ਵਾਲੇ ਟੇਸਟੀ ਬਣੇ ਨੇ?
ਸਵਾਦ।
ਖਾ ਲਏ ਅੰਦਰ ਤਾਂ ਪਕੌੜੇ ਸਾਰਿਆਂ ਨੇ ਬ੍ਰੈਡ, ਤੇ ਬਸ ਮੈਂ ਰਹਿ ਰਹੀ ਆ, ਹੁਣ ਬਣਾ ਕੇ ਖਾ ਲੂੰ। ਗਰਮੀ ਗਰਮੀ ਹੋ ਗਈ ਤੇ ਮੀਂਹ ਪਈ ਜਾਂਦਾ, ਬਸ ਹੁਣ ਬਣਨ ਵਾਲੀ ਨੇ। ਤੇ ਮੀਂਹ ਤਾਂ ਬਿਲਕੁਲ ਹੀ ਨਹੀਂ ਹਟਿਆ ਹੈਗਾ, ਅੱਖ ਨਹੀਂ ਝਪਕੀ ਮੀਂਹ ਨੇ। ਤੇ ਬਸ ਹੁਣ ਬਣਾ ਬਣੂ ਕੇ ਮੈਂ ਵੀ ਖਾ ਲੂੰ। ਤੇ ਇੱਥੋਂ ਸੈਲਫ ਜਿਹੜੀ ਹੈਗੀ ਆ ਸਾਫ਼ ਕਰਦਾ ਗਿਆ ਤਾਂ ਗੈਸ ਤੇ ਬਣਾਈ ਨਹੀਂ, ਮੈਂ ਚੁੱਲ੍ਹੇ ਤੇ ਬਣਾ ਲੈਣੀ ਹੁੰਦੀ ਆ। ਤੇ ਮੀਂਹ ਬਹੁਤ ਜ਼ਿਆਦਾ ਪੈਂਦਾ ਸੀਗਾ, ਫਿਰ ਕੁਛ ਮੱਛਰ ਹੋ ਜਾਂਦਾ ਨਾ ਸ਼ਾਮ ਨੂੰ। ਅੱਜ ਉਹ ਸਬਜ਼ੀ ਬਣਾਉਣੀ ਸੀ ਪਹਿਲਾਂ ਤਾਂ ਕੱਦੂ ਦੀ, ਅਚਾਨਕ ਹੀ ਸਲਾਹ ਬਣ ਗਈ ਵੀ ਚੱਲ ਬ੍ਰੈਡ ਪਕੌੜੇ ਬਣਾ ਲੈਂਦੇ ਆ। ਤੇ ਬਾਕੀ ਚਲੋ ਜੀ, ਇਹਦੇ ਨਾਲ ਹੀ ਅੱਜ ਵਾਲੀ ਆਪਾਂ ਹਨਾ ਤੇ ਵੀਡੀਓ ਦਾ ਜਿਹੜਾ ਐਂਡ ਕਰ ਦਿੰਨੇ ਆ। ਕੱਲ ਨੂੰ ਨਵੀਂ ਵੀਡੀਓ ਨਾਲ ਮਿਲਾਂਗੇ। ਤੇ ਸਤਿ ਸ੍ਰੀ ਅਕਾਲ ਜੀ। ਬੇਸਣ ਵਾਲੇ ਹੱਥਾਂ ਨਾਲ ਹੀ ਅੱਜ ਤਾਂ।